ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਭਿੰਦੇ ਪੂਨੀਆ ਵਾਲੇ ਕੋਲ ਆਏ ਆ। ਇਹ ਘਰਿਆਲੇ ਦੇ ਬਿਲਕੁਲ ਲਾਗੇ ਨੇੜੇ ਰਹਿ ਜਾਂਦਾ ਪਿੰਡ। ਠੱਠਾ ਪਿੰਡ ਵੀ ਲਾਗੇ ਆ, ਬਰਨਾਲਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ, ਭਾਈ ਲੱਧੂ ਵੀ ਤਕਰੀਬਨ ਇੱਥੋਂ ਕੋਈ 2-3 ਕਿਲੋਮੀਟਰ ਦੀ ਦੂਰੀ ਆ। ਅੱਜ ਵੀਰ ਭਿੰਦੇ ਦੇ ਘਰੋਂ ਦੋਸਤੋ ਅੱਜ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਦੋਨੋਂ ਹੀ ਵਹਿੜਾਂ ਦੋਵੇਂ ਹੀ ਸੂਈਆਂ ਸਵਾਈਆਂ ਨੇ। ਵੈਸੇ ਇੱਕ ਗੱਭਣ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਇੱਕ ਗੱਭਣ ਤੇ ਇੱਕ ਸੂਈ ਸਵਾਈ ਆ। ਇੱਕ ਵੱਡੀ ਵਹਿੜ ਦਿਖਾ ਦਿਆਂਗੇ, ਬੈਕ ਅਡਰ ਸਾਈਜ਼ ਦੇ ਵਿੱਚ ਆ। ਸੋ ਚੰਗੇ ਦੁੱਧ ਦੀ ਤੁਸੀਂ ਉਮੀਦ ਕਰ ਸਕਦੇ ਜੇ। ਜਦੋਂ ਵੀ ਇਹੋ ਜਿਹੇ ਐਨੀਮਲ ਆਪਾਂ ਦੇਖਦੇ ਆ ਕਿਸੇ ਕਿੱਲੇ ਤੋਂ ਵੀ, ਚੰਗੇ ਦੁੱਧ ਦੀ ਆਪਾਂ ਆਸ ਕਰਦੇ ਆ ਵੀ ਇਹੋ ਜਿਹੇ ਪਸ਼ੂ ਤੋਂ ਚੰਗਾ ਦੁਧਾਰੂ ਐਨੀਮਲ ਆ। ਇੱਕ ਸੂਈ ਸਵਾਈ ਵਹਿੜ ਤੁਹਾਨੂੰ ਦਿਖਾ ਦਿਆਂਗੇ, ਬਿਲਕੁਲ ਤਾਜੀ ਸੱਜਰ ਸੂਈ ਏ, ਠੰਡੀ ਧੀਰੀ ਬਹੁਤ ਆ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਹੱਥ ਹੁੱਥ ਫੇਰ ਕੇ ਹਵਾਨੇ ਚੱਡੇ ਲੇਵੇ ਨੂੰ ਤਸੱਲੀ ਜਿਹੜੀ ਕਰਾ ਦਿਆਂਗੇ, ਠੀਕ ਆ ਜੀ। ਤਰੀਕ ਅੱਜ 3 ਜੁਲਾਈ ਤੇ ਸਮਾਂ ਕੋਈ ਮਾਰਨਿੰਗ 11 11:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਕਿੱਦਾਂ?
ਜੋ ਵੀ ਰਾਜ ਸਿੰਘ ਆਪਣੇ ਜੋ ਚੈਨਲ ਵੇਂਹਦੇ ਆ ਭੈਣ ਭਰਾ ਸਾਰੇ ਬਾਹਰ ਦੇਸ਼ ਵਿਦੇਸ਼ ਬੈਠੇ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਭਿੰਦੇ ਵੀਰ, ਹੋਰ ਸੁਣਾ, ਠੀਕ ਠਾਕ?
ਐ ਚੜ੍ਹਦੀ ਕਲਾ ਰਾਜ ਸਿੰਘ, ਕਿਰਪਾ ਸਤਿਗੁਰੂ ਦੀ।
ਠੀਕ ਆ, ਬਹੁਤ ਵਧੀਆ। ਭਿੰਦੇ ਵੀਰ, ਅੱਜ ਮਾਲ ਵੈਸੇ ਆਪਾਂ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇੱਕ ਦੋ ਮੱਝਾਂ ਵੀ ਨਾਲ ਦਿਖਾਉਣੀਆਂ ਸੀ।
ਆ ਇੱਕ ਵੀਰ ਮੱਝ ਵਿਖਾਉਣੀ, ਤੈਨੂੰ ਕੱਲ ਦੱਸਿਆ ਹੈ ਨਾ, ਉਹ ਫਿਰ ਲੈ ਗਿਆ ਆਪਣਾ ਸੱਜਣ ਬੇਲੀ, ਹੋ ਸਕਦਾ ਤੇਰੀ ਐਡ ਤੇ ਪੈ ਜਾਣੀ।
ਆਹ ਵੀ ਉਹ ਸ਼ਾਮ ਨੂੰ ਦਿਖਾ ਦਾਂਗੇ, ਗੱਲ ਇੰਨਾ ਹੀ ਫਰਕ ਪੈਣਾ ਕਿ ਆ ਇੱਥੋਂ
ਇਹਨਾਂ ਕੇ ਕਜਾ ਉਹ ਇੱਥੇ ਵਿਖਾਉਣੀ ਤੇ ਕਜਾ ਹੁਣ ਤੈਨੂੰ ਪਤਾ ਹੀ ਜਿੱਥੇ ਚਲੇ ਗਈ ਉੱਥੋਂ ਜਾ ਵਿਖਾਉਣੀ ਆ, ਉੱਥੋਂ ਜਾ ਵਿਖਾਉਣੀ, ਤੈਨੂੰ ਪਤਾ ਸਾਰਾ।
ਉੱਥੋਂ ਦਿਖਾ ਦਾਂਗੇ, ਉੱਥੋਂ ਵੀ ਆਪਾਂ ਬੱਲੇ ਬੱਲੇ ਕਰਾ ਦਾਂਗੇ। ਬਾਕੀ ਮੱਝ ਚੰਗੀ ਸੀ।
ਚੰਗੀ ਬਹੁਤ ਵਧੀਆ।
ਅੱਛਾ ਜੀ, ਹੈ ਗੱਭਣ ਆ ਨਾ,
14 ਕਿਲੋ ਦੁੱਧ, 14 ਕਿਲੋ, 13.5 14 ਕਿਲੋ ਦੁੱਧ, ਸੂਈ ਨੂੰ ਤਕਰੀਬਨ 20 ਕੁ ਦਿਨ ਹੋ ਗਏ, ਕੱਟੀ ਮਗਰ ਆ।
ਚਲੋ ਦਿਖਾਵਾਂਗੇ।
ਬੜੀ ਚੰਗੀ ਮੱਝ ਆ ਗਈ।
ਠੀਕ ਆ ਜੀ।
ਹਾਂਜੀ
ਉਹ ਦੋਸਤੋ ਤੁਹਾਨੂੰ ਆਪਾਂ ਸ਼ਾਮ ਨੂੰ ਦਿਖਾ ਦਾਂਗੇ, ਠੀਕ ਆ ਜੀ। ਵੈਸੇ ਇਹ ਤਿੰਨ ਕੁ ਨਾਗ ਐਨੀਮਲ ਦਿਖਾਉਣੇ ਸੀਗੇ ਅੱਜ, ਹੁਣ ਜਿਹੜੇ ਦੋ ਹੀ ਵਹਿੜਾਂ ਨੇ, ਦੋਵੇਂ ਵਹਿੜਾਂ ਸ਼ਾਨਦਾਰ ਆ, ਠੀਕ ਆ ਜੀ। ਇੱਕ ਵੱਡੀ ਵਹਿੜ ਤੋਂ ਆਪਾਂ ਬੇਸ਼ੱਕ ਸ਼ੁਰੂਆਤ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸੂਈ ਸਵਾਈ ਵਹਿੜ ਦਿਖਾ ਦਿਆਂਗੇ। ਬਿਲਕੁਲ ਛੋਟੇ ਛੋਟੇ ਰੇਟ ਹੋਣੇ ਆ, ਜਿਹੜੇ ਮੇਰੇ ਭਰਾ ਵਾਕਈ ਚਾਹੁੰਦੇ ਆ ਇਹੋ ਜਿਹੀ ਵਹਿੜ ਮਿਲ ਜੇ ਕ੍ਰੋਸ ਬਰੀਡ ਦੇ ਵਿੱਚ, ਤੇ ਵਾਕਈ ਰੇਟ ਜਿੰਨਾ ਕੁ ਅਸੀਂ ਲਾਉਣਾ ਓਨੇ ਦੀ ਮਿਲੇ ਤੇ ਬਾਕੀ ਮਿਲਣੀ ਵੀ ਓਨੇ ਦੀ ਆ, ਠੀਕ ਆ। ਇਧਰੋਂ ਕਰਦੇ ਆ ਸ਼ੁਰੂਆਤ। ਭਿੰਦੇ ਵੀਰ, ਵਹਿੜ ਆਪਣੇ ਕੋਲ ਆ ਗਈ ਆ ਕ੍ਰੋਸ ਬਰੀਡ ਦੇ ਵਿੱਚ HF, ਤੇ ਕੀ ਵੇਰਵਾ ਦਾ ਵੀਰੇ, ਸਮਾਂ ਦਿਨ ਕਿੰਨੇ ਕ?
ਹਾਂਜੀ ਹਾਂਜੀ। ਇਹ ਵੀਰ ਜੀ ਦਿਨ ਤਾਂ ਰਾਸਿਆ ਨੇ ਮੇਰੇ ਹਿਸਾਬ ਦੇ ਨਾਲ ਕੋਈ 4-5 ਲੈ ਜਾਣੇ ਹੋਰ, ਤੇ ਬਾਕੀ ਮਾਲਕ ਦੀ ਕਿਰਪਾ ਗਾੜੀ ਭੈਣ ਭਰਾਵਾਂ ਸਾਰਿਆਂ ਵੇਖ ਲੈਣਾ ਵੀ ਕਿੰਨੇ ਕੁ ਦੁੱਧ ਦੀ ਉਮੀਦ ਕਰ ਸਕਦੇ ਇੱਥੋਂ।
ਠੀਕ ਆ, ਹਾਂ ਲਓ ਜੀ ਕਰੋ ਚੈੱਕ। ਬਾਕੀ ਅਡਰ ਕੁਆਲਿਟੀ ਮੇਰਾ ਭਰਾ ਚੈੱਕ ਕਰੋ ਤੇ ਥਣ ਗੁੱਲ ਵੇਖੋ, ਮੁੱਠੀ ਮੁੱਠੀ ਦੋਹਰਾ ਥਣ ਲੱਗਾ। ਤੀਜਾ ਸੂਆ ਹੋਊਗੀ ਭਿੰਦੇ ਵੀਰੇ?
ਹਾਂ ਤੀਜਾ ਵੀਰ ਜੀ ਗਰੰਟਰ ਤੀਜਾ ਸੂਆ ਸੂਣੀ ਆ।
ਠੀਕ ਆ ਜੀ, ਐਨ ਬਰੀ ਪੂਰੀ ਟਿੱਪਣ ਦੇ ਵਿੱਚ ਆਈ ਪੂਰੀ।
ਹਾਂਜੀ ਹਾਂਜੀ, ਪੂਰੀ ਪੂਰੀ ਰਾਸਿਆ ਪੂਰੀ ਗਏ।
ਠੀਕ ਆ। ਤੇ ਪਿਛਲੇ ਸੂਬੇ ਦਾ ਭਿੰਦੇ ਵੀਰ ਵੈਸੇ ਆਪਾਂ ਚਲੋ ਪੁੱਛ ਲਈਦਾ ਕਿਸੇ ਫਾਰਮ ਦੇ ਵਿੱਚੋਂ ਕੋਈ ਰਿਕਾਰਡ, ਕੋਈ ਦੁੱਧ ਜਿੰਨਾ ਚਵਾਇਆ।
ਆਹ ਦੇਖੋ ਉਹਦਾ ਰਾਸਿਆ ਆਪਾਂ ਅੱਗੇ ਵੀ ਕਈ ਵਾਰ ਗੱਲ ਤੇਰੇ ਨਾਲ ਕੀਤੀ ਆ ਵੀਡੀਓ ਤੇ ਵੀ ਜਿਹੜੇ ਭੈਣ ਭਰਾ ਨੇ ਵੇਚਣਾ ਉਹਨੇ ਵੱਧ ਚੜ ਕੇ ਦੱਸਣਾ ਡੰਗਰ ਹੈ ਵੀ ਦੁੱਧ ਭਾਵੇਂ ਅਗਲੇ 10 ਕਿਲੋ ਜੋ ਅਗਲੇ 20 ਦੱਸਣਾ, ਦੋਨੋਂ ਦੂਣੀ ਦੱਸਣਾ।
ਅੱਛਾ ਬਿਲਕੁਲ।
ਬਾਕੀ ਇਹਦੀ ਤਸੱਲੀ ਆਪਾਂ ਨੂੰ ਵੀਰ ਹੋਣਾ 35 ਲੀਟਰ ਦੀ ਦਿੱਤੀ ਆ, ਤੇ ਬਾਕੀ ਉਹ ਭੈਣ ਭਰਾਵਾਂ ਸਾਰਿਆਂ ਵੇਖ ਲੈਣਾ ਵੀ ਜੇ 5-6 ਦਿਨ ਲੈਂਦੀ, ਜੇ ਇਹਨੇ ਨਹੀਂ ਦੇਣਾ 35-40 ਕਿਲੋ ਤਾਂ ਦੇਣਾ ਕਿੰਨੇ, ਠੀਕ ਆ ਕਿ ਨਹੀਂ?
ਕੋਈ ਨੇੜੇ ਤੇੜੇ। ਹੂੰ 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 ਲੈ ਵੀ ਇੱਕ ਵਾਰ ਦੋਸਤੋ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਬਾਹਰ ਕੱਢ ਕੇ।
ਵੈੜ ਵੇਖ ਕੇ ਤੁਸੀਂ ਆਪਦੀ ਸਮਝ ਵੀ ਵੇਖਿਆ ਕਰੋ, ਕਿਉਂਕਿ ਚਲੋ ਜਿਵੇਂ ਭਿੰਦੇ ਵੀਰ ਦੀ ਵੀ ਗੱਲ ਸਿਆਣੀ ਹੈ, ਜਦੋਂ ਵੀ ਕਿਸੇ ਭਰਾ ਨੇ ਚਲੋ ਪਸ਼ੂ ਵੇਚਣਾ ਹੈ, ਜਿਹੜਾ ਕੋਈ 10 ਚੋਣ ਡਿਆ ਉਹਨੇ ਕਹਿਣਾ 12 ਕਿਲੋ ਮੈਂ ਦਿੰਦੀ ਸੀ।
ਡੱਕ
ਲੈ ਵੀਰੇ ਸੇਵਕ ਤੋਰ ਇਹਨੂੰ।
ਸੇਵ ਘੋੜੇ ਜਿਹੇ ਫਿਰ ਗਾੜੀਆਂ ਡੱਕ ਕੇ
ਤੇ ਜਿਹੜੇ ਦੋਸਤੋ ਕਿਸੇ ਭਰਾ ਨੇ ਕੋਈ 25 28 ਲੀਟਰ ਚੋਇਆ, ਉਹਨੇ ਚਲੋ 35 ਕਿਲੋ ਵੀ ਕਹਿ ਦੇਣਾ। ਬਾਕੀ ਵੈੜ ਤੋਂ ਤੁਸੀਂ ਇੱਕ ਐਸਟੀਮੇਟ ਸਹੀ ਜੇ ਲਾ ਲਿਓ ਜੇ। ਆਹ ਲਓ ਵੀ ਕਰੋ ਚੈੱਕ।
ਤੇ ਚੱਲ ਜਾਣ ਦੇ ਹੁਣ।
ਸੋ ਬਾਕੀ ਵਜਨ ਵਜੂਦ ਕਰੋ ਚੈੱਕ ਮੇਰਾ ਭਰਾ, ਵਜਨ ਵਜੂਦ ਦੇਖੋ, ਵੈੜ ਦਾ ਸਨੱਪ ਦੇਖੋ, ਬਾਕੀ ਉੱਪਰੋਂ ਪਿੰਡੇ ਦੀ ਲਿਸ਼ਕ ਲੁਸ਼ਕ ਵੇਖੋ। ਸੋ ਚੱਡੇ ਲੇਵੇ ਦੀ ਤਾਂ ਗੱਲਾਂ ਹੀ ਗਾਂ ਦੀਆਂ, ਠੀਕ ਹੈ ਜੀ। ਆਹ ਦੇਖੋ ਮੁੱਠੀ ਮੁੱਠੀ ਥਣ, ਬਹੁਤ ਸਵਾਦੀ ਥਣ ਆ, ਠੀਕ ਹੈ ਜੀ। ਆ ਲੈ ਜਾਓ ਗਾਂ ਤੱਕ। ਆਹ ਦੇਖੋ ਜੀ। ਸੋ ਪੰਡਾ ਪਾਈ ਫਿਰਦੀ ਆ ਕਰਮਾਂ ਵਾਲੀ ਅੱਜ ਦੀ ਘੜੀ, ਠੀਕ ਆ ਜੀ। ਹਜੇ ਵੀ ਭਿੰਦਾ ਵੀਰ ਦਾ ਵੀ 2 ਲੈ ਜੇ, 4 ਲੈ ਜੇ, 3 ਕੱਢ ਜੇ। ਸੋ ਜਿੰਨਾ ਕੁ ਸਮਾਂ ਵੀ ਕਿਸਾਨ ਵੀਰੋ ਕੱਢ ਸਕਦੀ ਹੈ, ਓਨਾ ਸਮਾਂ ਮਾੜਾ ਲੈ ਕੇ ਕਰਮਾਂ ਵਾਲੀ ਸੂਪੇ, ਠੀਕ ਆ ਜੀ, ਓਨੀ ਕੁ ਹੋਰ ਥੱਲਿਓਂ ਤਿਆਰੀ ਕਰ ਲੂਗੀ। ਆਹ ਦੇਖੋ। ਸੋ ਜਿੰਨੀ
ਇਹਦਾ ਰਾਸ ਸਤਿਗੁਰ ਦੀ ਕਿਰਪਾ, ਭਾਵੇਂ ਦੋਵੇਂ ਬੰਨੇ ਬਹਿ ਗਏ ਚੋਲੇ ਵੀਰ ਤੇ ਜਿੰਨਾ ਮਰਜ਼ੀ ਪਾਣੀ ਵਾਂਗੂ ਦੁੱਧ ਚੋਈ ਆ ਗਏ ਆ ਮੁੱਕਦੀ ਨਹੀਂ ਇਹ ਦੁੱਧ ਨਹੀਂ ਮੁਕਾਉਂਦੀ, ਮਾਲਕ ਦੀ ਕਿਰਪਾ।
ਆਹ ਹਾਂ ਲਓ ਵੀ ਬਾਕੀ ਚੰਗੇ ਡੇਅਰੀ ਫਾਰਮ ਚਾਹੇ ਸਮਾਲ ਡੇਅਰੀ ਫਾਰਮ ਦੇ ਵਿੱਚ ਕਿਸੇ ਭਰਾ ਨੂੰ ਲੋੜੀਂਦੀ ਆ, ਤਕਰੀਬਨ 25 28 30 ਲੀਟਰ ਤੋਂ ਪਲੱਸ ਵਾਲੀ ਵੈੜ ਤੁਸੀਂ ਲੱਭ ਰਹੇ ਜੇ, ਤੇ ਮੈਨੂੰ ਲੱਗਦਾ ਵੀ ਚਲੋ ਇੱਕ ਵਾਰੀ ਮੇਰਾ ਭਰਾ ਡਿਸਾਈਡ ਤੁਸੀਂ ਜ਼ਰੂਰ ਕਰੋਗੇ ਵੀ ਇਹ ਵੈੜ ਖਰੀਦੀਏ। ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿੰਦੇ, ਬੂਥੀ ਕਰਾਉਣੇ ਚੈੱਕ ਤੁਹਾਨੂੰ, ਛੋਟੀ ਜਿਹੀ ਫੇਸ ਕੁਆਲਿਟੀ ਆ ਵੇਖੋ ਜੀ, ਛੋਟਾ ਜਿਹਾ ਕੰਨ, ਛੋਟੀ ਜਿਹੀ ਫੇਸ ਕੁਆਲਿਟੀ। ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾਈਏ ਤੁਹਾਨੂੰ, ਸਟਾਰਟਿੰਗ ਤੁਸੀਂ ਵੇਖ ਸਕਦੇ ਜੇ ਲੇਵੇ ਦੀ ਕਿੱਥੋਂ ਸਟਾਰਟ ਹੋ ਗਏ, ਠੀਕ ਹੈ ਜੀ। ਬਿਲਕੁਲ ਤੂ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਹੈ, ਪਿੱਛੇ ਅੱਧਾ ਅੱਧਾ ਫੁੱਟ ਕਰਮ ਵਾਲੀ ਕੱਢੀ ਫਿਰਦੀ ਹੈ ਲੇਵਾ, ਤੇ ਨੋਕ ਵਾਲਾ ਥਣ ਆ। ਬਾਕੀ ਵੰਡ ਵਿਰਲ ਦੇਖੋ, ਆਹ ਦੇਖੋ। ਸੋ ਬਹੁਤ ਖੂਬਸੂਰਤ ਥਣ ਲੱਗਾ, ਠੀਕ ਹੈ ਜੀ। ਲਿਆ ਸੇਵਕ ਮੋੜ ਵੀਰ।
ਬਾਕੀ ਰਾਤ ਸਾਹਿਬ ਚਲੋ ਤੂੰ ਸਵੇਰ ਦੀਆਂ ਵੀਡੀਓ ਰੋਜ਼ ਦੀਆਂ 4-5 ਪਾਉਣਾ ਹੈ, ਸਾਰੇ ਭੈਣ ਭਰਾ ਚੜ੍ਹਦੇ ਚੜ੍ਹਦਾ ਮਾਲ ਲਿਆਉਂਦੇ, ਪਰ ਮਾਲਕ ਦੀ ਕਿਰਪਾ ਮੈਨੂੰ ਜਾਪਦਾ ਵੀ ਅੱਜ ਦੀ ਦਿਹਾੜੀ ਤੇ ਜਿਹੜੇ ਪਈਆਂ ਨੇ ਵੀਡੀਓ ਤੇਰੀਆਂ ਇਹੋ ਹੀ ਹੋਊਗੀ, ਆਹ ਇਹੋ ਹੀ ਹੋਊਗੀ ਚੈਨਲ ਤੇ।
ਹਾਂ, ਅੱਜ ਦੀ ਦਿਹਾੜੀ ਦਾ ਮੇਲਾ ਲੁੱਟ ਗਈ ਇਹ ਕਰਮਾਂ ਵਾਲੀ। ਬਿਲਕੁਲ ਬਿਲਕੁਲ। ਸੋ ਅੱਜ ਦੇ ਵਿੱਚ ਦੋਸਤੋ ਜੇਕਰ ਗੱਲ ਕਰੀਏ ਤੇ ਵੱਡੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਚਲੋ ਦੁੱਧ ਅੱਗੇ ਕਿਸੇ ਸੱਜਣ ਵੀਰ ਦੀ ਸੇਵਾ ਤੇ ਡਿਪੈਂਡ ਆ ਵੀ ਜਿੰਨਾ ਵੀ ਚੰਗਾ ਮੈਨੇਜਮੈਂਟ ਆ, ਜਿੰਨੀ ਚੰਗੀ ਸੇਵਾ ਰਹੂਗੀ ਕਿਸੇ ਭਰਾ ਦੀ, ਓਨਾ ਚੰਗਾ ਦੁੱਧ ਤੁਸੀਂ ਚੋ ਸਕਦੇ ਜੇ।
ਹੌਲੀ ਸਾਹਿਬ ਕੋਲ ਚੱਲ
ਧੀਰੀ ਠੰਡੀ, ਹਾਈਟ ਦੀ ਗੱਲ ਕਰ ਲਈਏ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਫੁੱਲ ਵਜਨ weight। ਬਾਕੀ ਚੰਗੀ ਵੈੜ ਆ, ਮਧਰੀ ਗੋਡੀ ਦੀ ਮਧਰੀ ਡੌਲੀ ਦੀ ਆ, ਵੀ ਇਹ ਨਹੀਂ ਕਵਾਂਗੇ ਲੰਬੀ ਲੱਤਾਂ ਦੀਆਂ ਵੈੜਾਂ ਨਹੀਂ, ਦੁੱਧ ਦੇਣ ਵਾਲੀ ਆ, ਦੁਧਾਰੂ ਵੈੜ ਆ। ਭਿੰਦੇ ਵੀਰੇ ਕੀ ਮੁੱਲ ਰਹੂਗਾ, ਡਿਮਾਂਡ ਕੀ ਰਹੂਗੀ ਇਸ ਵੈੜ ਦੀ?
ਡਿਮਾਂਡ ਰਾਤ ਸਾਹਿਬ 1.15 ਕਰ ਲਗੇ।
ਇੱਕ 15 ਕਰ ਲਾ ਵੀਰੇ, ਜਦੋਂ ਪੁੱਛ ਹੀ ਲਿਆ ਆਪਾਂ ਫਿਰ ਕਰ ਲਾ ਜੋ ਕੁਝ ਕਰਨਾ, ਬਾਕੀ ਜਿੱਥੇ ਕੁ ਦੇਣੀ ਆ ਉੱਥੇ ਕੁ ਸਿੱਧਾ ਜਿਹਾ ਕਰਦੇ ਕੰਮ ਵੀ ਰਾਹ ਰਸਤਾ ਦੇਈਏ, ਕੋਈ
ਹਾਂ ਲੱਖ ਦੀ ਰਾਸਾਂ ਦੇ ਦਿਆਂਗੇ, ਉਤਲਾ 15
ਲੱਖੋਂ ਅੰਦਰ ਦਈਏ, ਮਾਨ ਤਾਨ ਖੁੱਲਾ ਕਰ ਹੁਣ ਜਿਹੜਾ ਕਰਨਾ ਹੈ।
ਮੁੜ ਕੇ ਤੂੰ ਜ਼ਿਆਦਾ ਕਰਾ ਦੇਣਾ ਮਾਨਦਾਨ
ਮੈਂ ਕਰਾਉਂਗਾ ਫਿਰ ਉਹਨਾਂ ਦਾ ਸੋਚਣਾ ਪੈਂਦਾ ਮੈਨੂੰ ਜਿਨ੍ਹਾਂ ਨੂੰ ਵਿਖਾਉਣ ਡਿਆ ਹੁਣ ਕੁਝ।
95,000 ਦੀ ਦੇ ਦਿਆਂਗੇ।
95 ਦੀ
ਆਹ
92 ਦੀ ਦਈਏ।
ਜੇ ਤੂੰ ਖੁਸ਼ ਤੇ 90 ਪੂਰੇ ਦੀ ਦੇਣੀ, ਦੋ ਤੇਰੀ ਜ਼ਬਾਨ ਤੋਂ ਘੱਟ ਦੱਸ ਦੇਣਾ।
ਤੇ ਬਾਕੀ ਜੇ ਉਹਨਾਂ ਨੇ ਕਹਿਤਾ 100 ਕਰ, ਕੋਈ 100 500 ਕੋਈ ਛੋਟ ਕਰਦੇ, ਉਹ ਵੀ ਕਰਨੀ ਪੈਣੀ ਆ।
ਕਰ ਦੂੰਗਾ।
ਕਰੀ ਖੁੱਲੀ ਬਸ ਕਰ ਦੇ।
ਉਹ ਵੀ ਕਰ ਦੂੰਗਾ। ਹੋਰ ਦੱਸ। 90 ਦੀ ਛੋਟ ਛੱਪਾ ਕਰ ਦੂੰਗਾ ਵੀ ਲਾਗੇ ਬੰਨੇ ਵਾਲਾ ਭੈਣ ਭਰਾ ਲੈ ਲੂ, ਉਹਨੂੰ ਭਾੜਾ ਕਿਰਾਇਆ ਵੀ ਛੱਡ ਦੂੰਗਾ।
ਚਲੋ ਵੀ
ਜਿਹੜਾ ਕੋਈ ਲਾਗੇ ਬੰਨਾ 10-20 ਕਿਲੋਮੀਟਰ ਵਾਲਾ ਕਿ ਨਹੀਂ, ਉਹਨੂੰ ਭਾੜਾ ਕਿਰਾਇਆ ਵੀ ਛੱਡ ਦਿਆਂਗੇ।
ਆ ਲੈ ਵੀ ਚੱਕੋ।
ਤੇ ਜੇ ਕੋਈ ਆਖੇ 100 ਕਿਲੋਮੀਟਰ ਖੜਨੀ ਤੇ ਉੱਥੇ ਤਾਂ ਚਲੋ ਨਹੀਂ ਆਪਾਂ ਨੇ ਛੱਡਿਆ ਜਾਣਾ।
ਠੀਕ ਆ।
ਵੀ ਯਾਰ 15 ਨੂੰ ਕਸਰ ਉਹ ਤੇ ਭਾੜਾ ਕਿਰਾਇਆ ਵਿੱਚ ਛੱਡ ਦੂੰਗਾ।
ਲਓ ਵੀ ਠੀਕ ਆ ਜੀ, 90 ਦੇ ਵਿੱਚੋਂ ਭਿੰਦਾ ਵੀਰਾਂ ਦਾ ਵੀ ਜੇਕਰ ਕੋਈ ਚਲੋ ਕੋਈ 25 30 35 ਕਿਲੋਮੀਟਰ ਦੇ ਵਿੱਚੋਂ ਵਿੱਚੋਂ ਦਾਇਰੇ 'ਚ ਆ ਗਿਆ ਤੇ 1500 1200 ਜਿਹੜਾ ਕੋਈ ਕਿਰਾਇਆ ਭਾੜਾ ਲੱਗਦਾ ਉਹ ਵੀ ਛੱਡ ਦਿਆਂਗੇ। ਵੈੜ ਭਰਾਵੋ ਤੁਹਾਨੂੰ ਦਿਖਾਤੀ ਆ, ਆਪਦਾ ਫੈਸਲਾ ਲੈ ਲਿਆ ਜੇ। ਨਾੜਾਂ ਨੂੜਾਂ ਵੇਨ ਫੂਨ ਲੇਵੇ ਦੇ ਉੱਪਰ ਕਾਫੀ ਆ। ਦੁੱਧ ਮੇਰਾ ਭਰਾ ਤੁਸੀਂ ਆਪ ਆਈਡੀਆ ਲਾ ਲਿਆ ਜੇ ਕਰਮ ਵਾਲੀ ਨੂੰ ਕਿੰਨਾ ਕੁ ਚਵਾਉਣਾ ਚਾਹੀਦਾ। ਬਾਕੀ ਬਹੁਤ ਸੋਹਣਾ ਥਣ ਸਵਾਦੀ ਆ, ਕੋਈ ਨਿਸ਼ਾਨ ਦਾਗ ਨਹੀਂਗਾ ਥਣ ਤੇ, ਠੀਕ ਆ ਜੀ। ਬਾਕੀ ਇੱਕ ਸਾਰ ਬਿਲਕੁਲ ਚੱਡਾ ਲੇਵਾ ਪੱਧਰ ਬੈਕ ਸਾਈਡ ਤੋਂ, ਪਸੰਦ ਆਊਗੀ ਵੈੜ। ਸੈਕਿੰਡ ਨੰਬਰ ਤੇ ਭਿੰਦੇ ਵੀਰ ਇਹਦੀ ਬਾਤ ਪਾਈਏ, ਇਹ ਕਰਮ ਵਾਲੀ ਸੂਆ ਕਿੰਨਵਾਂ ਸੂਈ ਆ?
ਇਹ ਰਾਸਿਆ ਪਹਿਲੀ ਨਹੀਂ ਸੂਈ ਹੈ ਵੈੜ ਆ, ਤੇ ਦੁੱਧ ਦੇ ਥੱਲੇ ਹੋਊਗਾ ਕਮ ਤੋਂ ਕਮ 13 ਕਿਲੋ ਹੋ ਜੇ, 12.5 ਹੋ ਜੇ, 13 ਹੋ ਜੇ, ਤੇ ਅੱਜ ਸੂਈ ਨੂੰ ਇਹਨੂੰ ਹਫ਼ਤਾ ਕੁ ਮੰਨ ਲਾ, 5-7 ਦਿਨਾਂ ਦੀ ਸੂਈ ਆ।
ਪਹਿਲਣ ਆ, ਹਫਤੇ ਕੁ ਦੀ ਸੂਈ ਆ। ਲਓ ਵੀ 5-7 ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ ਆ ਗਿਆ, ਮਗਰ ਮੇਲ ਕਾਫ ਆ।
ਹਾਂ,
ਤੇ ਬਾਕੀ ਥਣ ਵੇਖੋ ਇਹਨੂੰ ਕਰਮ ਵਾਲੀ ਨੂੰ ਬੜਾ ਸਵਾਦੀ ਤੇ ਮੁੱਠੀ ਮੁੱਠੀ ਥਣ ਆ, ਬਲੈਕ ਥਣ।
ਬਾਕੀ ਠੰਡੀ ਰਾਸਿਆ, ਠੰਡੀ ਧੀਰ ਇਧਰ ਆ।
ਲਓ ਵੀ
ਇਹ ਨਹੀਂ ਵੀ ਸ਼ਾਹੀ ਵਾਲਾ ਤੇ ਜੇ ਕੋਈ ਭੈਣ ਭਰਾ ਆਖੂਗਾ ਵੀ ਯਾਰ ਇਹ ਲੱਤਾਂ ਹੋੜੀਆਂ ਮਾਰਦੀ ਆ, ਨਾ
ਹਾਂ, ਲਓ ਜੀ ਕਰੋ ਚੈੱਕ, ਠੀਕ ਆ ਜੀ।
ਰਾਤ ਹੀ ਦੇ ਕਿਤੇ ਫਰਸ਼ ਪਾੜ ਦੂਗੀ, ਇੱਕ ਦਿਨ ਮੈਂ ਦੱਸਦਾ।
ਨਹੀਂ ਨਹੀਂ, ਉਹ ਨੁਕਸਾਨ ਨਾ ਕਰੀਏ ਆਪਾਂ ਫੇਰ ਮੁਸ਼ਕਲ ਹਾਂ।
ਮੈਂ ਤਦੇ ਆਣਾ ਵੀ ਇਹ ਨਾ ਵੀਡੀਓ ਤੇ ਲਾਲਚ ਨੂੰ 2000 ਵੱਧ ਵਟਣਾ ਤੇ ਨੁਕਸਾਨ
ਆ ਇਹਨਾਂ ਦਿਨਾਂ ਦੇ ਮਿਸਤਰੀ ਮੁਸਤਰੀ ਘੱਟ ਮਿਲਦੇ ਪਏ ਆ, ਕਿਉਂ ਬਾਅਦ ਵਿੱਚ ਉਹ ਕੋਠੀਆਂ ਕਾਠੀਆਂ ਦੇ ਰੁਝੇਵੇਂ ਜਾਂਦੇ ਅੱਜ ਕੱਲ।
ਆ। ਆਹੋ, ਤਦੇ ਮੈਂ 2000 ਕੋਈ ਵੱਧ ਵਟਦੇ ਵਟਦੇ ਕਿ 10,000 ਦਾ ਨਾ ਕਰ ਲਈਏ, ਮੈਂ ਤਾਂ ਕਰਕੇ ਨਹੀਂ ਇਹ ਧਾਰਾਂ ਕਿਤੇ ਮਾਰ ਦਿੰਦਾ ਮਾਨਾ ਤੋਂ ਤੂੰ ਆ ਤੇਰੇ ਤੋਂ ਪਿੱਛੇ ਢੋਲੀਆਂ ਸੀ।
ਆ ਲਓ ਵੀ ਧਾਰਾਂ ਮੇਰਾ ਭਰਾ ਤੁਸੀਂ ਮਾਰ ਕੇ ਲੈ ਕੇ ਜਾਇਓਗੇ। ਬਾਕੀ ਚਵਾਈ ਬਹੁਤ ਵਧੀਆ ਵਾ, ਠੰਡੀ ਧੀਰੀ ਦੀ ਸੀਲ ਸੌ ਪੁਣੇ ਦੀ ਉਹ ਤੁਹਾਨੂੰ ਤਸੱਲੀ ਕਰਾਈ ਦਿੱਤੀ ਆ। ਜਦੋਂ ਪਸ਼ੂ ਨੂੰ ਆਪਾਂ ਲੇਵੇ ਨੂੰ ਚੱਡੇ ਨੂੰ ਹੱਥ ਉੱਤ ਫੇਰ ਕੇ ਚੰਗੀ ਤਰ੍ਹਾਂ ਦਿਖਾਉਣੇ ਆ, ਪਤਾ ਲੱਗ ਹੀ ਜਾਂਦਾ। ਮਗਰ ਵੱਛਾ ਮੇਲ ਕਾਫ, ਪਹਿਲਾ ਸੂਆ, 12 13 12 13 ਹਫ਼ਤੇ ਦੇ ਦੌਰਾਨ ਇਹਦੇ ਥੱਲੇ ਦੁੱਧ ਹਾਜ਼ਰ ਆ। ਖੋਲ ਕੇ ਤੋੜ ਕੇ ਦਿਖਾਉਣੇ ਆ। ਮੀਡੀਅਮ ਜੀ ਹਾਈਟ ਦੇ ਵਿੱਚ ਆ, ਇੱਕ ਰੰਗ ਆ ਬਿਲਕੁਲ ਬਲੈਕ, ਕ੍ਰੋਸ ਬਰੀਡ, ਗਰਮੀ ਦੀ ਜਿੰਦ ਜਾਨ।
ਚਲੋ ਹੌਲੀ ਹੌਲੀ ਤੋਰੇ ਚੰਗਾ।
ਸੋ ਗਰਮੀ ਦੇ ਵਿੱਚ ਇਹੋ ਜਿਹੇ ਤੋਹਫੇ ਮੇਰੇ ਭਰਾ ਖੁਸ਼ ਹੋ ਕੇ ਖਰੀਦਦੇ ਆ ਤੇ ਮੁੱਲ ਵੀ ਬੜੇ ਜਾਇਜ਼ ਰੇਟ ਰਹਿਣਗੇ। ਬਹੁਤ ਫੋਨ ਆਉਂਦੇ ਆ ਭਰਾ ਸਾਨੂੰ ਇਹੋ ਜਿਹੀ ਕੋਈ ਛੋਟੇ ਬਿਲਕੁਲ ਰੇਟ ਦੇ ਵਿੱਚ ਵਹਿੜ ਦਵਾ ਦੇ ਵੀ ਜਿਹੜੀ 13 14 13 14 ਲੀਟਰ ਦੁੱਧ ਚਵਾਉਣ ਵਾਲੀ ਹੋਵੇ, ਕਿਉਂਕਿ ਪੈਸੇ ਬਹੁਤੇ ਭਰਾ ਆਪਣੇ ਆ ਪਸ਼ੂ ਦੇ ਹਿਸਾਬ ਨਾਲ ਲਾਉਂਦੇ ਆ, ਠੀਕ ਆ ਜੀ। ਜੇਕਰ ਕੋਈ 13 14 ਕਿਲੋ ਵਾਲਾ ਓਨੇ ਕੁ ਰੁਪਈਏ ਲਾ ਕੇ ਰਾਜੀ ਆ, ਠੀਕ ਆ ਜੀ, ਉਹ ਪੈਸੇ ਪਸ਼ੂ ਦਾ ਮਾਲ ਦਾ ਮੁੱਲ ਹੀ ਮੰਗਿਆ ਜਾਣਾ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਆ, ਬਾਡੀ ਸਟਰਕਚਰ ਚੈੱਕ ਕਰ ਸਕਦੇ ਹੋ, ਥਣ ਮੁੱਠੀ ਮੁੱਠੀ ਆ। ਸੋ ਤੋਰੇ ਤਾਰੇ ਤੋਂ ਕਿਸੇ ਰਕਮ ਦੀ ਕੋਈ ਕਾਹਲ ਛਾਲ ਨਹੀਂ ਪੈਂਦੀ ਗੀ। ਬਾਕੀ ਸੋਹਣਾ ਪਿੱਠ ਪੁੜਾ। ਜੇਕਰ ਪੁੱਠੇ ਦੀ ਗੱਲ ਕਰੀਏ ਤੇ ਇੱਕ ਸਾਰ ਪੁੱਠਾ ਉੱਤੋਂ ਬਿਲਕੁਲ ਪੱਧਰ, ਇੱਕ ਰੰਗ ਬਲੈਕ, ਬਾਕੀ ਹਵਾਨੇ ਤੇ ਇੱਕ ਬਹਿਣੀ ਵਾਲੇ ਪਾਸੇ ਜਿਹੜਾ ਤੁਹਾਨੂੰ ਵਾਈਟ ਸਪੋਟ ਜਿਹਾ ਨਜ਼ਰ ਆਊਗਾ। ਓਵਰਆਲ ਬਾਕੀ ਸਾਰੀ ਬਲੈਕ ਆ। ਲੈ ਵੀ ਸੇਵਕ ਮਾੜੀ ਸਿੱਧੀ ਨੂੰ ਕਰੀ, ਇੱਥੇ ਰੋਕ ਲਾ ਵੀਰ, ਵਿਖਾ ਦਈਏ ਮਾੜਾ ਜਿਹਾ ਨੇੜਿਓਂ ਥਣ।
ਇਹ ਲੱਗ
ਆਹ ਦੇਖੋ,
ਰਾਸਾ ਥਣ ਵੇਖ ਕਿੱਡੀ ਚੀਜ਼ ਲੱਗਾ। ਥਣ ਮਾਲਕ ਦੀ ਕਿਰਪਾ, ਉਹ ਗਾਂ ਨੂੰ ਬੜਾ ਸਿਰੇ ਦਾ, ਪਰ ਇਹਨੂੰ ਆਪਦੇ ਹਿਸਾਬ ਨਾਲ ਬਹੁਤ ਸਿਰੇ ਦਾ।
ਬਹੁਤ ਸੋਹਣੀ ਥਣ। ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ, ਜਿਹੜੀ ਮਾਲਕ ਨੇ ਇਹਨੂੰ ਬਖਸ਼ੀ ਆ ਸ਼ਾਇਦ ਇਹਨੂੰ ਬਖਸ਼ੀ ਆ, ਜਿਹੜੀ ਉਹਨੂੰ ਦੇ ਦਿੱਤੀ ਆ, ਠੀਕ ਆ ਜੀ। ਸੋ ਬਾਕੀ ਤੁਹਾਡੇ ਸਾਹਮਣੇ ਆ 12 13 ਕਿਲੋ ਇਸ ਵਕਤ ਭਿੰਦੇ।
ਵੀਰ ਜੀ ਠੰਡਾ ਆਪਣੇ ਕੋਲ ਆ ਕੇ ਵੀਰ ਕੋਈ 12 ਕਿਲੋ ਮਨਾਵਾਂਗੇ, ਹੋ 13 ਤੋਂ ਪਰ 12 ਕਿਲੋ ਮਨਾਵਾਂਗੇ।
ਚਲੋ ਜੀ।
ਦੁੱਧ ਆਪਣੇ ਪਹਿਲੇ ਦਿਨੋਂ ਜਿੰਨਾ ਹੋਇਆ ਓਨਾ ਹੀ ਦੱਸਣਾ।
ਸੋ ਵੱਛੀ ਦੋਸਤੋ ਨਿਰੀ ਟੂੰਬ ਆ, ਬਾਕੀ ਤੁਹਾਡੇ ਸਾਹਮਣੇ ਕਰ ਦਿੱਤੀ ਆ ਪੇਸ਼। ਵੱਛਾ ਮਗਰ ਆ, ਕਿਸੇ ਰਕਮ ਦੀ ਕੋਈ ਕਾਹਲੀ ਨਹੀਂ ਪੈਂਦੀ ਗੀ। ਸੋ ਤੋਰਾ ਤਾਰਾ ਜਿਹੜਾ ਲੰਬਾ ਕਰਾ ਕੇ ਤੁਹਾਨੂੰ ਦਿਖਾ ਦਿੱਤੇ ਆ। ਪਸ਼ੂ ਬਿਲਕੁਲ ਇੱਕ ਸਾਰ ਪੱਧਰ ਆ ਥੱਲਿਓਂ, ਠੀਕ ਆ ਜੀ। ਆਹ ਵੱਛਾ ਮਗਰ। ਭਿੰਦੇ ਕੀ ਵੀਰੇ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਮੁੱਲ ਰਾਸਿਆ ਦੇਣ ਲੈਣ ਜੇ ਕਰਨਾ 55,000 ਦੀ ਵੈੜ ਦੇ ਦਿਆਂ।
55 ਦੀ। ਬਾਕੀ ਤਾਂ ਮਾਣ ਤਾਨ ਕਰੀਏ ਭਿੰਦੇ ਖੁੱਲਾ ਹੀ। 52 ਦੀ ਦਈਏ ਜਾਂ 50 ਦੀ ਦਈਏ ਜਾਂ 50 ਦੇ ਵਿੱਚੋਂ ਕਰ ਗਿਆ ਮਾਣ ਤਾਨ।
50 ਦੇ ਵਿੱਚੋਂ ਵੀ ਛੱਡ ਦਿਆਂਗੇ ਦੋ।
ਕਿੰਨੀ ਛੱਡਦਾ?
ਦੋ ਛੱਡ ਦਿਆਂਗੇ ਹੋਰ ਦੱਸ।
48 ਦੀ ਦੇ ਦਈਏ ਫਿਰ।
ਆਹ ਆਹ ਦੇ ਦਿਆਂਗੇ 48 ਦੀ।
ਆਹ
ਕਿ ਹੋਰ ਜੇ ਕੋਈ ਕਸਰ ਹੈ ਕੱਢ ਲਾ ਫਿਰ ਮੈਂ ਮਗਰੋਂ ਨਹੀਂ ਛੱਡਣੇ।
ਕੱਢ ਦੇ, ਕੱਢ ਦੇ। 48 ਦੀ ਅਜੇ ਹੋਇਆ ਹੈਗੀ ਕੋਈ 1000 ਬਣ ਦੀ ਕੱਢ ਦੇ, ਕੋਈ 47 ਦੀ ਦੇ ਦੇ।
46,000 ਦੀ ਰਾਸਿਆ ਦੇ ਦੂੰਗਾ ਜੀ।
ਆਹ
ਇਹ ਹੁਣ ਹਾਣ ਵਾਲੇ ਕੰਮ ਹੀ।
ਚੱਲ।
ਠੀਕ ਆ, ਇਹਦਾ ਵੀ ਮਾਣ ਤਾਨ ਜੋ ਤੈਨੂੰ ਆਖਿਆ ਹੈ, ਇਹ ਚੋਂ ਵੀ ਉਹ ਹੁਣ ਮਾਣ ਤਾਨ ਹੋਊਗਾ ਤੇ ਇਹ ਚੋਂ ਵੀ ਮਾਣ ਤਾਨ ਹੋਣ ਵਾਲੀ ਗੱਲ ਹੈ।
ਆਹ ਲਓ ਵੀ ਇਹ 46,000 ਦੀ ਜਿਹੜੀ ਕਿਸਾਨ ਵੀਰੋ ਵੈੜ ਮਿਲ ਜੂਗੀ। ਵੈੜ ਤੁਸੀਂ ਦੇਖ ਲਈ ਆ, ਸੂਈ ਸਵਾਈ ਆ, ਰੁਪਈਏ ਤੁਹਾਨੂੰ ਦੱਸ ਦਿੱਤੇ ਆ ਭਿੰਦੇ ਵੀਰ ਨੇ। ਇੱਧਰ ਇੱਕ ਵੱਡੀ ਵੈੜ ਦਿਖਾਤੀ ਆ ਤੁਹਾਨੂੰ। ਜਿਹੜੇ ਭਰਾ ਨੇ ਤਕਰੀਬਨ ਕਿਸੇ ਫਾਰਮ ਦੇ ਵਿੱਚ ਦੁੱਧ ਬਾਦ ਵਾਸਤੇ ਕਿਤੇ ਚੰਗਾ ਪਸ਼ੂ ਐਨੀਮਲ ਪਾਉਣਾ ਵੀ ਖੁਸ਼ੀ ਹੈ ਵੀ ਦੁੱਧ ਵਾਸਤੇ ਪਸ਼ੂ ਕੋਈ 28 30 ਲੀਟਰ ਵਾਲਾ ਪਾਈਏ।
ਇਹ ਰਾਸਿਆ ਵੇ ਇਧਰੇ ਆੜੇ 4-5 ਦਿਨ ਖੜਦੇ ਨੇ ਨਿਆਵੇ ਆਹ ਚੀਜ਼ਾਂ ਭਰ ਕੇ ਬਹਿਣ ਔਖੀ ਹੋਣੀ ਆ।
ਆਹ ਔਖੀ ਹੋਣੀ ਬਿਲਕੁਲ।
ਪਹਿਲਾਂ ਜਿਹੜੇ ਭੈਣ ਭਰਾ ਨੇ ਖੜਨੀ ਪੰਡ ਤੂੜੀ ਦਾ ਇੰਤਜ਼ਾਮ ਕਰੇ, ਜਿਹੜੀ ਖਿਲਾਰਨੀ ਆ ਇਹਦੇ ਥੱਲੇ ਆ ਗਲੀ ਜੀ ਤੂੜੀ ਲੈ ਕੇ ਨਾ ਖਿਲਾਰ ਕੇ ਸੂਣੀ, ਓਦਾਂ ਸੂਣੀ ਨਹੀਂ, ਇਹ ਮਾਲਕ ਦੀ ਕਿਰਪਾ।
ਆਹ ਬਸ। ਆਹ ਹਾਂ ਹਾਂ।
ਹਾਂ,
ਲਓ ਵੀ ਇਹ ਕਿਸਾਨ ਵੀਰੋ ਗੱਲਬਾਤ ਆ, ਇਹ ਅੱਜ ਦੋ ਹੀ ਐਨੀਮਲ ਸੀ, ਬਾਕੀ ਬਹੁਤ ਖੂਬਸੂਰਤ ਆ, ਚੰਗੇ ਪਸ਼ੂ ਆ। ਭਿੰਦੇ ਇੱਕ ਨੰਬਰ ਬੋਲ ਦੇ ਵੀਰੇ।
ਨੰਬਰ ਆ 959223 ਤੇ 75512 ਜੀ।
ਠੀਕ ਆ ਵੀਰੇ।
ਹਾਂਜੀ, ਕਈ ਵਾਰ ਮੰਨ ਲਓ ਵੀ ਨੈਟਵਰਕ ਦੀ ਪ੍ਰੋਬਲਮ 884 700 ਤੇ 7408 ਜੀ, ਦੂਜਾ ਨੰਬਰ ਜਿਹੜਾ ਲਾਉਣਾ ਆ ਲਾ ਇਹੋ ਲੈਣਾ 12 ਵਾਲਾ, ਕਈ ਵਾਰ ਨਹੀਂ ਵੀ ਲੱਗਦਾ ਪਹਿਲਾ ਨੰਬਰ ਤੇ ਫਿਰ ਇਹ ਦੂਜਾ ਲਾ ਲੈਣਾ 88470 ਤੇ 07408 ਜੀ।
ਆਹ ਠੀਕ ਆ, ਠੀਕ ਆ, ਠੀਕ ਆ। ਥੋੜੀ ਦੋਸਤੋ ਨੈਟਵਰਕ ਦੀ ਪ੍ਰੋਬਲਮ ਆ ਇੱਥੇ ਇਸ ਲੋਕੇਸ਼ਨ ਤੇ, ਟਰਾਈ ਕਰਦੇ ਰਹੋ ਜੇ ਇੱਕ ਦੋ ਵਾਰੀ ਮੇਰਾ ਭਰਾ ਟਰਾਈ ਕਰਦੇ ਰਹੋ, ਕਿਉਂਕਿ ਨੈਟਵਰਕ ਤੇ ਥੋੜੀ ਜਿਹੀ ਪ੍ਰੋਬਲਮ ਜ਼ਰੂਰ ਆ, ਠੀਕ ਹੈ, ਫੇਸ ਕਰਨੀ ਪੈ ਸਕਦੀ ਆ।
ਹਾਂਜੀ,
ਮੈਸੇਜ ਥਰੂ, WhatsApp through, ਬਾਕੀ ਕਾਲਿੰਗ ਥਰੂ ਤੁਸੀਂ ਜਿਹੜੀ ਕਨੈਕਟ ਆਪਦੀ ਕਰ ਲਿਓ, ਠੀਕ ਹੈ ਜੀ, ਗੱਲਬਾਤ ਕਰ ਲਿਓ। ਧੰਨਵਾਦ ਜਿੰਨੇ ਵੀਰਾਂ ਨੇ ਵੀਡੀਓ ਦੇਖੀ ਆ, ਸ਼ੇਅਰ ਕੀਤੀ ਆ। ਸੋ ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ, ਪੁੱਛ ਗਿੱਛ ਕਰਦੇ ਰਿਹਾ ਕਰੋ ਆਪਣੀ ਸਮੇਂ-ਸਮੇਂ ਦੇ ਨਾਲ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।